ਸ਼ਰਮ ਕਰੋ, ਸ਼ਰਮ ਕਰੋ, ਵੀਰ ਬਾਦਲ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਓਕੇ ਜੀ, ਓਕੇ।
ਜਿਹੜੀ ਸੱਠ ਹਜ਼ਾਰ ਰੁਪਈਆ ਮਹੀਨਾ ਸਾਲ ਦੀ ਆਮਦਨ ਆ, ਉਹਦਾ ਨੀਲਾ ਕਾਰਡ ਨਹੀਂ ਬਣ ਸਕਦਾ। ਤੇ ਤੁਸੀਂ ਖੁਦ ਵੇਖ ਲਓ ਕਿ ਸਾਰੇ ਜਨਰਲ ਕੈਟਾਗਰੀ ਤੋਂ ਜ਼ਿਆਦਾ ਜ਼ਿਆਦਾ ਮਤਲਬ ਕਿ ਕਾਰਡ ਬਣੇ ਆ। ਵੀਹ ਵੀਹ ਲੱਖ ਰੁਪਏ ਟਰੈਕਟਰ ਦੇ ਉੱਤੇ, ਹੱਲਾਂ ਉੱਤੇ ਕਣਕ ਲੱਦ ਕੇ ਤੇ ਦਾਲ ਲੱਦ ਕੇ ਲਿਆਉਂਦੇ ਰਹੇ ਆ ਜਨਰਲ ਜਨਰਲ ਕੈਟਾਗਰੀ ਵਾਲੇ। ਇਹ ਫਿਰ ਨਹੀਂ ਕੁਝ ਕੁਝ ਬੋਲੇ ਵੀ ਬਾਦਲ ਸਾਹਿਬ ਨੇ ਵੀ ਇਹ ਧੱਕਾ ਹੋ ਰਿਹਾ। ਬਜਟ ਸਾਡੇ ਤੇ ਪਾਸ ਹੁੰਦਾ ਰਿਹਾ ਕਰੋੜਾਂ ਰੁਪਈਆਂ ਦਾ, ਨਾ ਸਾਡਾ ਤੇ ਖਾਂਦੇ ਜਨਰਲ ਕੈਟਾਗਰੀ ਵਾਲੇ ਰਹੇ ਆ। ਇਹ ਫਿਰ ਨਹੀਂ ਕੁਝ ਬੋਲੇ, ਬਾਦਲ ਨੂੰ ਨਹੀਂ ਕਿਹਾ। ਹਰ ਜਗ੍ਹਾ ਤੇ ਧੱਕਾ। ਕਿਸਾਨਾਂ ਦੇ ਚਾਰ ਪਰਸੈਂਟ ਬੱਤੀ ਦੇ ਬਿੱਲ ਮਾਫ ਸੀ ਘਰਾਂ ਦੇ, ਤੇ ਦਲਿਤਾਂ ਦੇ ਦੋ ਸੌ ਪਰਸੈਂਟ ਮਾਫ ਕੀਤੇ। ਕਿਸਾਨਾਂ ਦੇ ਸਾਰੇ ਕਰਜ਼ੇ ਮਾਫ, ਤੇ ਜਿਹੜਾ ਉਹਦੀ ਪੈਲੀ 'ਚ ਮਜ਼ਦੂਰ ਕੰਮ ਕਰਦਾ, ਉਹ ਉਹਦਾ ਕਰਜ਼ਾ ਕੋਈ ਮਾਫ ਨਹੀਂ। ਇਹਨਾਂ ਧੱਕਾ ਕਰਾ ਕੇ ਇਹਨਾਂ ਦਲਿਤ ਲੀਡਰਾਂ ਨੇ ਗਦਾਰੀ ਨਹੀਂ ਕੀਤੀ ਸਾਡੀ ਕੌਮ ਨਾਲ? ਮੰਤਰੀ ਪਦ ਬਣੇ ਰਹੇ, ਐਮਐਲਏ ਬਣੇ ਰਹੇ, ਐਮਪੀ ਬਣੇ ਰਹੇ, ਕਦੀ ਜੁਰਅਤ ਨਹੀਂ ਕੀਤੀ ਇਹਨਾਂ ਬਾਦਲ ਅੱਗੇ ਖਲੋ ਕੇ ਵੀ ਅਸੀਂ ਕਹਿ ਦਈਏ ਵੀ ਇਹ ਤੂੰ ਧੱਕਾ ਨਾ ਕਰ ਕੌਮ ਨਾਲ, ਸਾਡੀ ਕੌਮ ਦੇ ਹੱਕ ਨੂੰ ਦਿੱਤੇ ਮਿਲਣੇ ਚਾਹੀਦੇ ਆ। ਇਹ ਗਦਾਰ ਕੌਮ ਦੇ ਗਦਾਰ ਲੀਡਰ ਆ।
ਤੇ ਭਾਜੀ, ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਜਿਹੜਾ ਬੁੰਗਾ ਵਾ, ਉਹ ਤੁਰੰਤ ਸੁਖਬੀਰ ਬਾਦਲ ਮਜ਼੍ਹਬੀ ਸਿੱਖ ਕੌਮ ਤੋਂ ਮਾਫੀ ਮੰਗ ਕੇ ਤੇ ਬੁੰਗੇ ਨੂੰ ਤੁਰੰਤ ਉੱਥੇ ਉਸਾਰੇ, ਅਹ, ਕਿੱਥੇ ਆਪਣੇ ਦੁੱਖ ਭੰਜਨੀ ਬੇਰੀ ਦੇ ਸਾਹਮਣੇ, ਉੱਥੇ ਜਿੱਥੇ ਜਗ੍ਹਾ ਉਹਦੀ। ਨੰਬਰ ਦੋ, ਜਿਹਦੇ ਵੀ ਸੱਠ ਹਜ਼ਾਰ ਆਮਦਨ ਤੋਂ ਵੱਧ ਕਾਰਡ ਬਣੇ, ਨੀਲੇ ਕਾਰਡ, ਸਾਰੇ ਕੱਟੇ। ਬਜਟ ਦਲਿਤਾਂ ਦੇ ਨਾਂ ਤੇ ਪਾਸ ਹੁੰਦਾ, ਖਾਣ ਇਹ ਡੇ। ਹਰ ਇੱਕ ਗਰੀਬ ਬੰਦੇ ਦੀ ਸੁਣਵਾਈ ਨਹੀਂ ਕਿਸੇ ਦੀ ਹੋਈ। ਕਿੰਨੇ ਪਰਚੇ, ਝੂਠੇ ਪਰਚੇ ਦਰਜ ਹੋਏ ਆ, ਕਿੰਨੇ ਨਜਾਇਜ਼ ਹੋਇਆ ਇਹਨਾਂ ਨਾਲ।
ਅਕਾਲ ਤਖਤ ਦੇ ਜਥੇਦਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਤੁਸੀਂ ਮੰਗ ਪੱਤਰ ਦੋਗੇ ਹੁਣ?
ਉਹਨਾਂ ਨੂੰ ਵੀ ਦੇਵਾਂਗੇ ਮੰਗ ਪੱਤਰ, ਅਕਾਲ ਤਖਤ ਜਥੇਦਾਰ ਨੂੰ ਵੀ ਦੇਵਾਂਗੇ ਤੇ ਨਾਲ ਧਾਮੀ ਨੂੰ ਵੀ ਦੇਵਾਂਗੇ। ਮੈਂ ਮੰਗ ਕਰਦਾ ਸੁਖਬੀਰ ਬਾਦਲ ਤੋਂ, ਉਹ ਮਜ਼੍ਹਬੀ ਸਿੱਖ ਕੌਮ, ਦਲਿਤ ਕੌਮ ਤੋਂ ਮਾਫੀ ਮੰਗੇ ਵੀ ਅਸੀਂ ਜਾਣ ਬੁੱਝ ਕੇ ਬੁੰਗਾ ਨਹੀਂ ਬਣਾਇਆ, ਸਾਨੂੰ ਮਾਫ ਕਰੋ। ਤੇ ਬੁੰਗਾ ਅੱਜ ਹੀ ਧਾਮੀ ਨੂੰ ਹੁਕਮ ਦੇ ਵੀ ਦੁੱਖ ਭੰਜਨੀ ਬੇਰੀ ਸਾਹਮਣੇ ਦੁ- ਬੁੰਗਾ ਬ- ਮਤਲਬ ਕਿ ਬਣਾਇਆ ਜਾਵੇ, ਤੁਰੰਤ ਬਣਾਇਆ ਜਾਵੇ।
ਠੀਕ ਆ।